ਇੱਕ ਮੈਂ ਮੈਂ ਮੈਨੂੰ ਸਰ ਨੇਚਰ ਇੰਨਾ ਵਧੀਆ ਲੱਗਾ, ਇੰਨੇ ਖੁਸ਼ ਹੋ ਕੇ ਤੁਸੀਂ ਬੋਲਦੇ, ਜਾਨ ਹੀ ਲਈ ਤੁਸੀਂ ਮਾਲਕੋ ਮੇਰੀ ਜੱਫੀ ਪਾਓ।
ਹਾਂ, ਤੇਰੀ ਗੱਲ। ਕਿਆ ਬਾਤ, ਓਏ ਹੋਏ, ਕਿਆ।
ਲਵ you sir ਤੁਹਾਨੂੰ। ਟਮਾਟਰਾਂ ਵਾਲਾ ਚ। ਇੱਕ ਮੈਂ ਮੈਂ ਮੈਨੂੰ ਸਰ ਨੇਚਰ ਇੰਨਾ ਵਧੀਆ ਲੱਗਾ, ਇੰਨੇ ਖੁਸ਼ ਹੋ ਕੇ ਤੁਸੀਂ ਬੋਲਦੇ, ਜਾਨ ਹੀ ਲਈ ਤੁਸੀਂ ਮਾਲਕੋ ਮੇਰੀ ਜੱਫੀ ਪਾਓ।
ਹਾਂ, ਤੇਰੀ ਗੱਲ। ਕਿਆ ਬਾਤ, ਓਏ ਹੋਏ, ਕਿਆ।
ਲਵ you sir ਤੁਹਾਨੂੰ ਦਿਲ ਤੋਂ ਲਵ you.
ਜਿਉਂ ਜਿਉਂਦਾ ਰਹਿ।
ਇੱਕ ਇੱਕ ਫੋਟੋ ਕਰਾ ਦਿਓ। Thank you sir, thank you.
ਭਾਜੀ ਸਤਿ ਸ਼੍ਰੀ ਅਕਾਲ, ਕੀ ਹਾਲ ਹੈ ਭਾਜੀ? ਠੀਕ ਹੋ? ਸਿਹਤ ਵਧੀਆ ਹੈ? ਕਾਇਮ ਹੋ? ਫਿੱਟ ਹੋ? ਧਿਆਨ ਰੱਖਿਓ ਮੇਰਾ। Thank you.
ਹਾਂ ਬੱਲੇ।
ਭਾਜੀ ਆ ਕੀ ਹੋ ਗਿਆ?
ਆਹੋ, ਉਹ ਨਿਕਲ ਆਇਆ ਜੜੋਂ ਕੀ ਇਹਦੇ
ਕੀ ਜਨੇਊ
ਜਨੇਊ ਜਨੇਊ ਜਨੇਊ।
ਜਨਊ।
ਆਵੇ ਕਿੰਨਾ ਠੀਕ ਹੈ।
ਹਾਂ, ਬਹੁਤ ਬੁਰਾ ਹਾਲ ਹੋ ਗਿਆ। ਅੱਖਾਂ ਅੱਜ ਕੱਲ ਦੀ ਥੋੜੀ ਠੀਕ ਹੈ।
ਹੁਣ ਆਪਾਂ congress ਜਿਤਾਉਣੀ ਹੈ, ਟੈਰਰ ਖਤਮ ਕਰਨਾ ਇੱਥੋਂ।
ਤੁਹਾਡੇ ਨਾਲ ਆ। ਹਾਂ, ਨਹੀਂ ਕੋਈ ਗੱਲ ਨਹੀਂ।
ਤੇ ਜ- ਬਾਜ਼ਾਰ ਦੀਆਂ ਰੌਣਕਾਂ
ਭਰਾ ਮੇਰੇ,
ਕਰੋ ਕਰੋ।
ਉਹ congress ਲਿਆ ਸਕਦੀ।
ਹਾਂਜੀ, ਠੀਕ ਹੈ।
ਕਿੰਨਾ ਡਰ ਹੈ ਅੱਜ ਲੋ ਹੈਂ, ਕਿੰਨਾ ਡਰ ਆ।
ਹਾਂ, ਬਹੁਤ ਡਰ ਹੈ ਜੀ, ਬਹੁਤ ਡਰ, ਬਹੁਤ ਡਰ, ਬਹੁਤ।
ਉਹ ਡਰ ਖਤਮ ਕਰਨਾ ਹੁਣ, ਇੱਥੇ ਸਨੱਬ ਕਰ ਦਿਓ ਇਹਨਾਂ ਨੂੰ।
ਹਾਂ, ਆ ਸਾਹਿਬ ਨਹੀਂ ਕਰਨਗੇ ਖਰਮ।
ਹਾਂ ਬਿਲਕੁਲ।
ਹਾਂ,
ਕੀ ਹਾਲ? ਠੀਕ ਹੈ। ਪ੍ਰਧਾਨ ਜੀ ਆਏ ਆ। congress ਜਿਤਾਉਣੀ ਹੈ,
ਬਾਜ਼ਾਰ ਦੀ ਰੌਣਕ ਵਾਪਸ ਲਿਆਉਣਾ ਸੀ, ਹੱਥ ਜੋੜ ਕੇ।
congress ਜਿਤਾਉਣੀ ਹੈ। ਜਿਹੜਾ ਟੈਰਰ ਦਾ ਡਰ ਆ ਨਾ, ਗੈਂਗਸਟਰਾਂ ਦਾ, ਫਰੋਤੀਆਂ ਦਾ, ਕਿੰਨਾ ਡਰ ਆ।
ਇਹ ਗੈਂਗਸਟਰ ਗੂੰਗਸਟਰ ਤਾਂ ਪਹਿਲੇ ਮਹੀਨੇ ਖਤਮ ਕਰ ਦਿਆਂਗੇ। ਇਹਨਾਂ ਅੱਤਵਾਦੀਆਂ ਦਾ, ਫਲਾਂ ਧਮਕਿਆਂ ਦਾ, ਤਗੜੇ ਰਹੋ। ਹਾਂ ਤੇਰੀ ਗੱਲ।
ਇੱਕ ਮੈਂ ਮੈਂ ਮੈਨੂੰ ਸਰ ਨੇਚਰ ਇੰਨਾ ਵਧੀਆ ਲੱਗਾ, ਇੰਨੇ ਖੁਸ਼ ਹੋ ਕੇ ਤੁਸੀਂ ਬੋਲਦੇ, ਜਾਨ ਹੀ ਲਈ ਤੁਸੀਂ ਮਾਲਕੋ ਮੇਰੀ ਜੱਫੀ ਪਾਓ।
ਕਿਆ ਬਾਤ, ਓਏ ਹੋਏ, ਕਿਆ।
ਲਵ you sir ਤੁਹਾਨੂੰ। ਟਮਾਟਰਾਂ ਵਾਲਾ ਚ। ਇੱਕ ਮੈਂ ਮੈਂ ਮੈਨੂੰ ਸਰ ਨੇਚਰ ਇੰਨਾ ਵਧੀਆ ਲੱਗਾ, ਇੰਨੇ ਖੁਸ਼ ਹੋ ਕੇ ਤੁਸੀਂ ਬੋਲਦੇ, ਜਾਨ ਹੀ ਲਈ ਤੁਸੀਂ ਮਾਲਕੋ ਮੇਰੀ ਜੱਫੀ ਪਾਓ।
ਹਾਂ ਤੇਰੀ ਗੱਲ। ਕਿਆ ਬਾਤ, ਓਏ ਹੋਏ, ਕਿਆ।
ਲਵ you sir ਤੁਹਾਨੂੰ ਦਿਲ ਤੋਂ ਲਵ you.
ਜਿਉਂ ਜਿਉਂਦਾ ਰਹਿ।
ਇੱਕ ਇੱਕ ਫੋਟੋ ਕਰਾ ਦਿਓ। Thank you sir, thank you.
ਭਾਜੀ ਸਤਿ ਸ਼੍ਰੀ ਅਕਾਲ, ਕੀ ਹਾਲ ਹੈ ਭਾਜੀ? ਠੀਕ ਹੋ? ਸਿਹਤ ਵਧੀਆ ਹੈ? ਕਾਇਮ ਹੋ? ਫਿੱਟ ਹੋ? ਧਿਆਨ ਰੱਖਿਓ ਮੇਰਾ। Thank you.
ਹਾਂ ਬੱਲੇ।
ਭਾਜੀ ਆ ਕੀ ਹੋ ਗਿਆ?
ਆਹੋ, ਉਹ ਨਿਕਲ ਆਇਆ ਜੜੋਂ ਕੀ ਇਹਦੇ
ਕੀ ਜਨੇਊ
ਜਨੇਊ ਜਨੇਊ ਜਨੇਊ।
ਜਨਊ।
ਆਵੇ ਕਿੰਨਾ ਠੀਕ ਹੈ।
ਹਾਂ, ਬਹੁਤ ਬੁਰਾ ਹਾਲ ਹੋ ਗਿਆ। ਅੱਖਾਂ ਅੱਜ ਕੱਲ ਦੀ ਥੋੜੀ ਠੀਕ ਹੈ।
ਹੁਣ ਆਪਾਂ congress ਜਿਤਾਉਣੀ ਹੈ, ਟੈਰਰ ਖਤਮ ਕਰਨਾ ਇੱਥੋਂ।
ਤੁਹਾਡੇ ਨਾਲ ਆ। ਹਾਂ, ਨਹੀਂ ਕੋਈ ਗੱਲ ਨਹੀਂ।
ਤੇ ਜ- ਬਾਜ਼ਾਰ ਦੀਆਂ ਰੌਣਕਾਂ
ਭਰਾ ਮੇਰੇ,
ਕਰੋ ਕਰੋ।
ਉਹ congress ਲਿਆ ਸਕਦੀ।
ਹਾਂਜੀ, ਠੀਕ ਹੈ।
ਕਿੰਨਾ ਡਰ ਹੈ ਅੱਜ ਲੋ ਹੈਂ, ਕਿੰਨਾ ਡਰ ਆ।
ਹਾਂ, ਬਹੁਤ ਡਰ ਹੈ ਜੀ, ਬਹੁਤ ਡਰ, ਬਹੁਤ ਡਰ, ਬਹੁਤ।
ਉਹ ਡਰ ਖਤਮ ਕਰਨਾ ਹੁਣ, ਇੱਥੇ ਸਨੱਬ ਕਰ ਦਿਓ ਇਹਨਾਂ ਨੂੰ।
ਹਾਂ, ਆ ਸਾਹਿਬ ਨਹੀਂ ਕਰਨਗੇ ਖਰਮ।
ਹਾਂ ਬਿਲਕੁਲ।
ਹਾਂ।
ਕੀ ਹਾਲ? ਠੀਕ ਹੈ। ਪ੍ਰਧਾਨ ਜੀ ਆਏ ਆ।
ਬਾਜ਼ਾਰ ਦੀ ਰੌਣਕ ਵਾਪਸ ਲਿਆਉਣਾ ਸੀ, ਹੱਥ ਜੋੜ ਕੇ।
congress ਜਿਤਾਉਣੀ ਹੈ। ਜਿਹੜਾ ਟੈਰਰ ਦਾ ਡਰ ਆ ਨਾ, ਗੈਂਗਸਟਰਾਂ ਦਾ, ਫਰੋਤੀਆਂ ਦਾ, ਕਿੰਨਾ ਡਰ ਆ।
ਇਹ ਗੈਂਗਸਟਰ ਗੂੰਗਸਟਰ ਤਾਂ ਪਹਿਲੇ ਮਹੀਨੇ ਖਤਮ ਕਰ ਦਿਆਂਗੇ। ਇਹਨਾਂ ਅੱਤਵਾਦੀਆਂ ਦਾ, ਫਲਾਂ ਧਮਕਿਆਂ ਦਾ, ਤਗੜੇ ਰਹੋ।